ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਦੇ ਆ ਵਲੌਗ ਦੀ ਸਟਾਰਟਿੰਗ। ਰਾਤ ਜਿਹੜਾ ਸੀਨ ਹੋਇਆ ਆਪਣੇ ਨਾਲ, ਉਹਨੂੰ ਭੁੱਲ ਜਾਓ ਬਈ। ਡਾਬਰਮੈਨ ਆਪਣਾ ਸਿਆਣਾ ਹੋ ਗਿਆ ਹੈ। ਡਾਬਰਮੈਨ, ਡਾਬਰਮੈਨ ਨਹੀਂ ਖਾਂਦਾ। ਇਹਦੀ ਪਤੰਦਰਾ ਲੁੱਕ ਦੇਖੀ ਆਉਂਦੀ, ਇਹਦੇ ਤੇ ਕੰਨ ਕੁੰਨ ਕਟਾ ਕੇ ਕਰਾਏ ਨਾ ਖੜੇ ਆਪਾਂ। ਜਦੋਂ ਸੋਨੂ ਸੀਤ ਵਾਲਾ ਤੇ ਖਰਚਾ ਵਰਚਾ ਜੱਚ ਕੇ ਲਾਈਦਾ ਬੀਬੀ ਤੇ, ਉਵੇਂ ਇਹਦੇ ਕੰਨਾਂ ਤੇ ਖਰਚਾ ਵਰਚਾ ਜੱਚ ਕੇ ਲਾਉਣਾ ਪਊ ਆਪਾਂ ਨੂੰ। ਬੜਾ ਖਤਰਨਾਕ ਖਰ ਨਹੀਂ ਪੈਂਦਾ, ਨਹੀਂ ਕੋਈ ਦਿੱਕਤ ਨਹੀਂ। ਆਲਾ ਛੋਟੀ ਬਾਰੀ ਖੋਲ ਕੇ ਆਇਆ। ਆਇਆ ਪੁੱਤ ਲਿਓ, ਚੱਲ ਆਇਆ ਲਿਓ। ਭੈਣ ਇੱਕ ਤਾਂ ਪੈਂਟ ਲਈ ਜਾਂਦੇ, ਪੈਂਟ ਵੀ ਖੋਲ ਕੇ ਸੌਣੀ ਪੈਂਦੀ ਆ ਨਾ, ਬਾਹਲੀ ਉਹ ਟਾਈਟ ਆ ਤਾਂ ਕਰਕੇ। ਤੇ ਓਕੇ ਆ ਬਸ ਰਿਪੋਰਟਾਂ ਬਰੋ ਠੀਕ ਆ, ਰਾਤ ਵਧੀਆ ਟੱਪ ਗਈ। ਇਹ ਵੀ ਸੌਂ ਗਿਆ ਬਾਹਰ ਮੰਜੇ ਤੇ, ਆਪਾਂ ਵੀ ਸੌਂ ਗਏ ਸੀਗੇ। ਤੇ ਆ ਜਾ, ਕੋਈ ਦਿੱਕਤ ਨਹੀਂ, ਬੋਲ ਮਾਰ ਦੀ। ਕੀ ਵਿਚਾਰ ਆ ਤੁਹਾਡੇ ਆਪਣੇ ਲਿਓ ਬਾਰੇ?
ਕਿਹੜਾ ਲਿਓ ਖਾਊਗਾ ਇਹਦਾ? ਹੋਰ ਭੈਣ ਦੀ ਬੱਕਰੀ।
ਨਹੀਂ ਨਹੀਂ, ਵਧੀਆ ਯਾਰ, ਆਪਣਾ ਜੀ ਲਵਾਈ ਰੱਖਿਆ ਕਰੂਗਾ ਇਹ ਵਧੀਆ। ਸੱਚੀ, ਦਮਣੀ ਦੇ ਚੜਾ ਦਿਆ ਕਰਾਂਗੇ। ਦਮਣੀ ਉਹ ਡੱਟ ਜਿਹਾ ਕਰ ਕਰੂ ਤੇ ਚੜਾ ਦਿਆ ਕਰਾਂਗੇ। ਉਹ ਡਰਦਾ ਹੀ ਬੜਾ। ਬਸ ਦਮਣੀ ਦੀ ਢੂਹੀ ਤੇ ਰੋਟੀ ਬੰਨ੍ਹ ਦਿਆ ਕਰਾਂਗੇ ਮਗਰੋਂ। ਆਪੇ ਆਪੇ ਤਾਂ ਜਿਹੜੇ ਕਰੂ। ਰਾਤ ਦਾ ਬੜਾ ਜ਼ਹਿਰ ਵਰਗਾ ਲੱਗਦਾ ਸੀ ਬਾਬੇ, ਸੌਣ ਲੱਗੇ, ਹੁਣ ਟਿਕਿਆ, ਹੁਣ ਥੋੜੀ ਜਿਹੀ ਲੱਗਣ ਲੱਗੀ ਤੇ ਔਖਾ ਕਰ ਲਿਆ। ਹੁਣ ਸੰਗਲੀ ਸੁੰਗਲੀ ਲਿਆਉਣਾ ਕਰਾਂ, ਚੋਬਰਾ ਆ ਘਰੇ ਜਾਣਾ ਤੇ ਬਸ ਸੰਗਲੀ ਸੁੰਗਲੀ ਲੈ ਕੇ ਆਉਣਾ। ਚੋਬਰਾ ਇੱਧਰ ਹੋ ਗਿਆ ਯਾਰ, 5 ਮਿੰਟ ਰੁਕ, ਮੈਂ ਹੁਣੇ ਘਰੋਂ ਸੰਗਲੀ ਸੁੰਗਲੀ ਲੈ ਆਵਾਂ। ਫਿਰ ਮੁੜ ਕੇ ਮੈਨੂੰ ਬੰਨ੍ਹਣਾ ਸੌਖਾ ਹੋਈ ਨਹੀਂ, ਮੈਨੂੰ ਮੁੜ ਕੇ ਜਾਣ ਨਹੀਂ ਦਿੰਦਾ ਘਰੇ ਇਹ। ਮੇਰਾ ਮੋਹ ਬੜਾ ਕਰਦਾ ਇਹ, ਹੋਰ ਕੋਈ ਗੱਲ ਨਹੀਂ। ਤੇ ਸ਼ਿਕਾਰੀ ਹੈ ਨਾ, ਤੇ ਲਾਈਟਾਂ ਲੂਟਾਂ ਕਰ ਦਈਏ ਬੰਦ, ਬਹੁਤ ਟਾਈਮ ਆ, 10 ਵੱਜ ਗਏ। ਲਿਓ ਵੀ ਨਾ ਮਗਰ ਆਏ ਕਮਰੇ ਡਾ ਨਹੀਂ। ਨਹੀਂ, ਕੋਈ ਨਾ, ਕੋਈ ਨਾ, ਕੋਈ ਨਾ। ਨਹੀਂ ਨਹੀਂ, ਚੱਲ ਬਾਹਰ, ਚੱਲ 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 ਚੱਲ। ਕੰਜਰ ਦਾ ਕਬੂਤਰ ਮਾਰੇਗਾ ਸਾਰੇ ਤੂੰ ਡਰਾ। ਹੈਂ? ਹਾਂ, ਮਗਰ ਹੀ ਵੜ ਜੂ ਇਹ। ਜਾਵਾਂ। ਚਲੋ ਬਾਬੇ, ਛਤਰਾਂ ਛੁਤਰਾਂ ਕਰ ਲਈਆਂ ਸੈੱਟ ਬੈਟ। ਇੱਕ ਤਾਂ ਲਾਤੀ ਇੱਧਰ, ਇੱਕ ਇੱਧਰ ਲਾਤੀ। ਦੇਖ ਕਰਦਾ ਨਾ ਪੂਰੀ ਮਚਾਤਾ। ਤੇ ਬਸ ਹੁਣ ਕਬੂਤਰ ਕਾਤਰ ਕੱਢ ਕੇ ਛਤਰੀ ਤੇ ਜਾਨਵਰ ਲਈ ਬੰਨ੍ਹ, ਰੋਟੀ ਭਾਲਦਾ ਕੰਜਰ ਦਾ। ਆ ਗਏ ਜੀ ਖੁੱਡਿਆਂ ਕੋਲੇ, ਠੀਕ ਹੈ। ਤੇ ਸੰਦਪੁਰੀ ਤੋਂ ਬੰਨ੍ਹਿਆ ਹੁੰਦਾ ਕਰ ਉੱਥੇ। ਹੈਂ? ਬਈ ਸੌਣ ਲੱਗੇ। ਵੇਚਦੀ ਫੇਰ ਜੀ ਕਰਨ ਲੱਗ ਜਾਂਦੇ ਵੀ ਰੱਖਾਂਗੇ, ਪਰ ਨਹੀਂ ਬਈ, ਰੱਖਣਾ ਤਾਂ ਹੈ ਨਹੀਂਗਾ ਯਾਰ, ਉਹ ਬਾਹਲਾ ਹੇਰ ਬਾਇਆ ਕਰਦਾ ਬੰਦੇ ਦਾ।
ਕਹਿੰਦਾ ਵੀ ਮਨਪ੍ਰੀਤ ਨੂੰ ਵੀ ਤੂੰ ਬੈਠਾ ਰਹਿ।
ਕੰਮ ਨਾ ਕਰ ਮੇਰੇ ਪਾਸ, ਸਿਰ ਤੇ ਹੱਥ ਧਰ ਕੇ ਬੈਠਾ ਰਹਿ ਮੇਰੇ ਕੋਲੇ।
ਫੇਰ ਤਾਂ ਖੜਾ ਰਹਿੰਦਾ।
ਫੇਰ ਕੋਲੇ ਖੜਾ ਰਹਿੰਦਾ, ਉਹ ਭੱਜਿਆ ਫਿਰਦਾ। ਨਹੀਂ ਜੀ, ਇੱਥੋਂ ਘਰੋਂ ਜਾ ਵੜ ਕੇ ਸਾਰੇ ਚੂਕਣ ਲੱਗ ਜੂਗਾ, ਰਾੜ ਪੱਟਦਾ ਇਹ।
ਫਿਰ ਜਾਣਾ ਪਈ ਜਾਂਦੀ।
ਤੇ ਜਾਣਾ ਪੈ ਵੀ ਕਰੂਗਾ, ਮੈਂ ਤਾਂ ਜਾਣਾ ਹੀ ਹੁੰਦਾ।
ਫੇਰ?
ਨਹੀਂ, ਇਹ ਅੱਜ ਟੈਲੀਪੋਰਟ ਕਰਨਾ ਪਊ ਆਪਾਂ ਨੂੰ। ਬਹੁਤ ਦੁੱਖਦਾਇਕ ਘਟਨਾ, ਉਹਦੇ ਅੱਖ ਨੂੰ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ, ਪਰ ਆਪਾਂ ਨੂੰ ਵਾਪਸ ਕਰਨਾ ਪਊਗਾ। ਚਲੋ ਕੋਈ ਨਾ, ਅੱਜ ਵਾਪਸ ਕਰ ਦਿਆਂਗੇ ਉਹਨੂੰ ਆਪਾਂ, ਠੀਕ ਹੈ ਜੀ। ਤੇ ਮੈਂ ਜਾਨਵਰ ਕੱਢ ਲਾਂ ਕਰਾਂ ਬਾਹਰ ਸਾਰੇ, ਤੇ ਉਦੋਂ ਬਾਅਦ ਫਿਰ ਵੀਡੀਓ ਲਾ ਕੇ ਦਿਖਾਉਣਾ ਤੁਹਾਨੂੰ ਮੈਂ। ਹਾਂਜੀ, ਉਡਾ ਤੇ ਜੀ ਜਾਨਵਰ ਦੋ ਬੈਠ ਗਏ, ਠੀਕ ਹੈ। ਇੱਕ ਆਹ ਉਹਦੀ ਬਗਲ ਟੂਸੇ ਵਾਲੀ, ਇੱਕ ਉਹ ਮਗਰੋਂ ਦਾ ਬਗਲ ਟੂਸੇ ਵਾਲੀ ਕਿਉਂ ਫੂੰਜੇ ਬਗਲ ਵਾਲੀ, ਮਗਰੋਂ ਦਾ ਬਗਲ ਟੂਸੇ ਵਾਲਾ ਰੱਤਾ, ਤੇ ਇੱਥੇ ਫਿਰਦਾ ਬਿੱਠ ਵਾਲਾ, ਆ ਜਾਂਦਾ ਬਿੱਠ ਵਾਲਾ ਪੁਰਾਣੀ, ਠੀਕ ਹੈ। ਉਹ ਜਾਂਦਾ ਡੱਬਾ, ਡੱਬਾ ਕਿੱਧਰ ਗਿਆ? ਡੱਬਾ ਆ ਜਾਂਦਾ, ਠੀਕ ਹੈ ਜੀ। ਤੇ ਟੂਸੇ ਟੌਰੀ ਵਾਲੀ ਆ ਜਾਂਦੀ, ਦੋਵੇਂ ਟੂਸੇ ਹਰੇ ਗੁਲਾਬੀ ਟੌਰੀ, ਠੀਕ ਹੈ। ਤੇ ਇੱਥੇ ਸਪੇਅਰ ਫਿਰਦਾ, ਪੰਜ ਉੱਡ ਕੇ ਸਪੇਅਰ ਆ ਹੁੰਦਾ ਮੂਹਰੇ ਲੱਗਿਆ ਬਗਲ ਟੂਸੇ ਵਾਲੀ ਨਾਲ, ਉਹ ਬਗਲ ਫੂੰਜੇ ਵਾਲੀ ਨਾਲ ਯਾਰ, ਇੱਕ ਤਾਂ ਹੋਰ ਹੀ ਕੁਝ ਕਰੀ ਜਾਂਦਾ ਭੈਣ ਚੋ, ਪਤਾ ਨਹੀਂ ਮੈਂ। ਤੇ ਦੋ ਬੈਠੇ ਆ, ਇੱਕ ਤਾਂ ਹਰੇ ਫੂੰਜੇ ਵਾਲਾ, ਇੱਕ ਟੂਸੇ ਬਗਲ ਵਾਲਾ, ਠੀਕ ਹੈ। ਇਹਨਾਂ ਨੂੰ ਵੀ ਉਡਾਵਾਂਗੇ, ਕੋਈ ਗੱਲ ਨਹੀਂ। ਤੇ ਉਹਨੂੰ ਛੱਡ ਕੇ ਆਉਣਾ ਪਊਗਾ, ਇਹਨੂੰ ਨਹੀਂ ਰੱਖ ਸਕਦੇ ਅਸੀਂ, ਮੁਸ਼ਕਲ ਹੈ।
ਇੱਕ ਹੀ ਮਰ ਜੀ
ਚੀਕਾਂ ਹੀ ਮਰੀ ਜਾਂਦਾ, ਚੌਂ ਟੌਂ।
ਨਵਾਂ ਥਾਂ ਹੈਗਾ ਵੇ, ਨਹੀਂ ਜੀ ਲਾਉਂਦਾ ਇਹ, ਕੀ ਕਰੀਏ ਇਹਦਾ? ਜੀ ਨੀ ਲਾਉਂਦਾ ਇਹ।
ਔਖਾ ਕੰਮ ਹੈ।
ਇਹ ਕਹਿੰਦਾ ਵੀ ਮੇਰੇ ਕੋਲੇ ਬੈਠੇ ਰਹੋ।
ਹਾਂ।
ਕਿਹੜਾ ਬੈਠੇ ਕੋਲੇ ਦੇ?
ਸਹੀ ਗੱਲ ਹੈ। ਕਬੂਤਰੇ ਦਾ ਡਾਲੇ ਹੁਣ ਛੱਡ ਲੈ ਖੁੱਲ੍ਹਾ ਇਹਨੂੰ, ਹਨਾ। ਚੱਲ ਆ ਜਾ ਪੁੱਤ, ਆਹ ਕੁਛ ਭਾਲਦਾ ਇਹ, ਇਹ ਭਾਲਦਾ ਆਹ ਕੁਛ ਲੈ।
ਗੇਟ ਜਾ ਕੇ ਚੀਕਾਂ ਮਾਰੀ।
ਨਹੀਂ ਨਹੀਂ, ਦਮਣੀ ਤੇ ਆ ਤੇਰੇ ਕੋਲੇ ਆਊਗਾ ਦਮਣੀ। ਆਇਆ ਜੂਗਾ, ਲੈ ਆ ਲੈ। ਮੇਰੇ ਤੇ ਚੜ੍ਹਦਾ ਵੇਖ, ਬਾਹਲਾ ਮੋਹ ਕਰਦਾ।
ਉਹ ਖਾਊ ਤੂੰ ਆ ਮਾਰਤਾ ਬਾ ਓ ਹੋ ਹੋ ਮਾਰਤਾ ਜੀ। ਆਹ ਕੰਮ ਭਾਲਦਾ ਲੈ।
ਲੈ ਹੁਣ।
ਐ ਸਟੈਂਡ ਤੇ ਲੈ ਖੜਾ ਰਹਾਂ ਮੈਂ। ਮੇਰੇ ਪੈਰ ਮੱਧੀ ਹੋ ਗਈ, ਥੱਲੇ ਕਿਤੇ ਪੈਰ ਦੀ ਲੈ ਕੜਦਾ।
ਦਮਣੀ, ਤੇਰੇ ਨਾਲ ਪਿਆਰ ਹੋ ਗਿਆ ਇਹਨੂੰ।
ਯਾਰ ਤਾਂ ਹਟ ਜੂ ਹੁਣ।
ਨਾ, ਸਾਰਾ ਹਿੱਟੇਗਾ, ਚੱਕ ਲਾ ਓਏ, ਰੋਟੀ ਚੱਕ, ਰੋਟੀਆਂ ਚੱਕ ਲਾ।
ਆਹ ਕੰਮ ਕਰਨਾ ਇਹਦਾ।
ਚੱਕ ਲਾ, ਚੱਕ ਲਾ।
ਮੁੰਡਾ ਧੂਲੀ ਗਲਾ।
ਹਾਂਜੀ, ਉਡਾ ਤੇ ਜੀ ਜਾਨਵਰ। ਇੱਕ ਵਾਰੀ ਸਾਰੇ ਜਾਨਵਰਾਂ ਦੀ ਨਿਗਾਹ ਮਰਾ ਦਿੰਦੇ ਆ, ਠੀਕ ਹੈ। ਨਹੀਂ, ਇਹ ਤਾਂ ਲੰਡੂ ਬੈਰੀ, ਇਹਦੀ ਟੈਨਸ਼ਨ ਨਾਲ ਹੈ। ਇੱਕ ਜਾਂਦਾ ਆਹਾ ਬਈ, ਪਤਾ ਨਹੀਂ ਕਿਹੜਾ, ਦੇਖ ਲਓ। ਇਹ ਤਾਂ ਹੋਰ ਕਿਸੇ ਦਾ, ਆਪਣਾ ਨਹੀਂਗਾ। ਮੈਨੂੰ ਤਾਂ ਗੋਸ਼ੇ ਦਾ ਲੱਗਦਾ। ਨਹੀਂ ਨਹੀਂ, ਉਹ ਉਤਲਾ ਆਹ ਕਾ ਡੱਬਾ ਆ ਆਹ, ਪਤਾ ਨਹੀਂ ਕਿਹਦਾ। ਹਾਂ, ਆਪਣਾ ਇੱਕ ਤਾਂ ਉਹ ਫਿਰਦਾ ਉੱਤੇ ਹਰੇ ਫੁੰਜੇ ਵਾਲਾ, ਠੀਕ ਹੈ। ਨਹੀਂ, ਇਹ ਹੋਰ ਕਿਸੇ ਦਾ, ਕਾਲਾ ਚੀਨਾ ਜਮਾਂਦਰੂ ਤੇ ਮਰ ਗਿਆ। ਹੋਰ ਕਿੱਥੇ ਆ? ਇੱਕ ਆ ਗਿਆ ਰੱਤਾ ਬਗਲ ਟੂਸੇ ਵਾਲਾ, ਇੱਕ ਨਾਲ ਸਪੇਅਰ ਚਿੱਟਾ। ਤਾਂ ਫਿਰਦੇ ਉਹ ਦੇਖੋ ਫੂੰਜੇ ਵਾਲਾ, ਉਹ ਬਿੱਠ ਵਾਲਾ। ਮਾ ਸੰਤਪ੍ਰੀਤ ਵੇਖ ਲਓ ਸਾਡਾ ਸੰਤਪ੍ਰੀਤ। ਉਹ ਬਗਲ ਫੂੰਜੇ ਵਾਲੀ ਹੋ ਜਾਂਦੀ, ਠੀਕ ਆ। ਬਾਹਰ ਭੇੜ ਦੀ ਖੜ ਜਾ ਇੱਕ ਮਿੰਟ। ਖੜ ਜਾ। ਲਿਓ, ਉਰੇ ਆ, ਉਰੇ ਆ, ਉਰੇ ਆ। ਆਇਆ, ਆਇਆ। ਆ ਸਭ ਤੋਂ ਮੱਠਾ ਜਾਨਵਰ ਹੈ। ਮੱਠਾ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਜ਼ੋਰ ਲਾਉਂਦੇ ਕਿ ਬਾਹਰ ਜ਼ੋਰ ਹੀ ਬਹੁਤ ਲਾਉਂਦੇ ਆ। ਸਿਆਣਾ, ਜਿਹਦੀ ਗਾਰੰਟੀ ਵੀ ਜਮਾਂ ਨਹੀਂ ਆ ਤਾਂ ਭਾਵੇਂ ਚਾਰ ਘਰ ਲੈ ਜਾ ਕੇ ਛੱਡ ਦਿਓ, ਗਾਰੰਟੀ ਹੈ ਜੇ ਹਿੱਲ ਗਿਆ ਤਾਂ।
ਆ 390 ਦੀ ਆਉਂਦੀ ਓਏ।
ਕਿਹਦੀ ਕੀ? ਅੱਛਾ, ਉਹ ਘੋੜੀ, ਇਹ ਤਾਂ ਦੂਜੀ ਆ ਭਰਾਵਾ, ਕਰਲੀਆਂ ਫੜਨ ਵਾਲੀ ਐ ਘੋੜੀ ਐ, ਛਿਪਕਲੀਆਂ, ਛਿਪਕਲੀਆਂ ਪਕੜਨੇ ਵਾਲੀ ਐ ਇਹ। ਹਾਂਜੀ ਲਿਓ, ਕੀ ਹੋ ਗਿਆ?
ਬੀਚ ਵਾਲਾ।
ਹਾਂ, ਰੈਡੀ ਆ ਗਿਆ।
ਅੱਗੇ ਆਪਦਾ ਬਹਿ ਗਿਆ ਹੁਣ, ਉਹ ਤੇਰੀ ਅੱਖਾਂ ਖਰਾਬ
ਨਹੀਂ, ਆਏ ਓਏ, ਸਿਰਾ ਲਾਈ ਜਾਂਦੇ ਯਾਰ ਤੁਸੀਂ ਯਾਰ।
ਕਹਿੰਦਾ ਇੱਕ ਮਿੰਟ ਚੱਕ, ਮੁੜ ਕੇ ਅੱਖਾਂ ਸੋਚ।
ਦੇਖਾ ਤੈਨੂੰ ਪਾਣੀ ਪਾਣੀ ਕਰ।
ਇਹ ਤੇ ਪਿਉਰੀ ਵਾਲਾ, ਹਰੇ ਟੂਸੇ ਵਾਲਾ ਸੀ ਉੱਥੇ।
ਹਾਂ।
ਕਬੂਤਰ ਕਿੱਥੇ ਆਪਣਾ? ਮੈਂ ਸ਼ਾਬਾਸ਼।
ਕਬੂਤਰ ਕਿੱਥੇ ਆਪਣਾ?
ਹਾਂ, ਸ਼ਾਬਾਸ਼ ਮੈਂ ਕਿਹਾ।
ਸ਼ਾਬਾਸ਼।
ਚਲੋ ਦਾ ਦਮਣੀ ਨੂੰ 10 ਮਿੰਟ ਮੰਦਰ ਜਾ।
10 ਮਿੰਟ ਨੈਟ, 10 ਮਿੰਟ ਮੈਂ ਜਾ ਵੜਿਆ ਉੱਥੇ।
ਹਾਂ।
ਔੜ ਅੱਖਾਂ ਕਰੀਆਂ ਭੈਣ ਚੋਦ ਨੇ। ਔੜ ਆਏ ਮੂਕਾ ਮਹਲੀਆ ਵੇ।
ਇਹ ਵੀ ਇਹ ਸਾਰੇ ਕੀ ਰਹੇ।
ਮੈਂ ਕਿਹਾ ਐ ਕਿਵੇਂ ਹੋ ਗਿਆ ਬਈ? ਕਹਿੰਦਾ ਮੇਰਾ ਤਾਂ ਬੁਰਾ ਹਾਲ ਹੋ ਗਿਆ। ਮੈਂ ਕਾਹ ਨਾਲ ਮੈਂ 2 ਵਜੇ ਕੋਈ ਮੱਛਰ ਨਹੀਂ, ਕੋਈ ਮੱਖੀ ਨਹੀਂ, ਗਰਮੀ ਦੀ ਰੁੱਤ ਹੈ।
ਇਹਦਾ ਕੋਈ ਪਤਾ ਨਹੀਂ ਲੱਗਿਆ ਕੀ ਬਣੇ ਇੱਕੋ ਦਮ, ਅੱਖਾਂ 'ਚ ਪਾਣੀ ਨਿਕਲ ਲੱਗਾ, ਬੁਰਾ ਹਾਲ ਖੁਰਕ ਹੋਈ ਜਾਵੇ।
ਹਾਂ,
ਇਹ ਕਹਿੰਦਾ ਮੇਰੇ ਕਬੂਤਰ ਨਿਗਾਹ ਰੱਖ, ਕਦੇ ਡਲੇ ਮਾਰੇ ਭਾਵੇਂ ਕਦੇ ਕੁਛ ਕਰੇ।
ਹੁਣ ਆਇਆ ਨੀਵੇਂ ਕਬੂਤਰ।
ਹਾਏ ਹਾਏ ਬਹਿ ਗਈ।
ਆਏ ਦਾ ਆਏ ਯਾਰ ਬਣਾਉਣਾ।
ਆ ਕਿਹਦਾ ਆ ਗਿਆ? ਫਿਰ ਮੈਂ ਹੀ ਕਰਨਾ ਇਹ ਫਿਰ।
ਆ ਗੋਸ਼ੇ ਆਪਣੀ ਬਲੱਡ ਲਾਈਨ ਹੈ, ਕਾਲਾ ਜੀ ਨੇ ਗੁਲਾਬੀ ਬਗਲ।
ਕਿੱਥੇ ਆ? ਹਾਂ,
ਫਿਰ ਠੀਕ ਹੈ। ਆ ਯਾਰ ਹੁਣ ਬਣ ਚੱਲਿਆ ਮਾਹੌਲ ਬਈ, ਠੀਕ ਆ। ਕਬੂਤਰ ਉੱਡੇ ਫਿਰਦੇ ਆ, ਡਾਬਰਮੈਨ ਭੱਜਾ ਫਿਰਦਾ ਹੈ। ਹੈਂ ਆ ਤਾਂ ਇਹ ਢੂਏ ਨਹੀਂ ਮਾਰਦਾ ਤਾਂ ਇਹ ਦਾ ਸਾਲੇ ਤਾਂ।
ਪੂਛ ਵੀ ਲੜੀ ਜਾਂਦੀ ਉਹਦੀ।
ਚੱਲ ਰਹੀ ਸ਼ੌਂਕ ਨਾਲ ਨਾਲ ਦੂਜੀ ਘਰੋਂ ਬੈਠਾ ਇਹਦੇ ਵੀ। ਰੋਟੀ ਖਾਣਾ ਇਹੀ ਨਾਲ ਨਾਲ ਕਬੂਤਰਾਂ ਦੇ ਨਿਗਾਹ ਇਧਰੋਂ ਆਪਣੀ ਮੈਂ ਰੋਟੀ ਖਾਈ ਨੇ ਸਾਹਮਣੇ ਬੈਠੇ ਹੋ ਦੇਖੋ। ਹਾਂਜੀ, ਪਹੁੰਚ ਗਏ ਘਰੇ।
ਹੁਣ ਤਾਂ ਯਾਰ ਪੱਲੇ ਪੱਲੇ ਕੀ ਉਹ ਤਕੜੇ ਆਉਣੇ ਆ ਜਾਂ ਆ ਗਏ ਪੱਲੇ, ਬਸ ਇੰਨੇ ਨਹੀਂ ਆਣੇ ਜਾਂ ਸਾਲ ਦੇ ਇੱਕ।
ਘਰੇ ਕੀ ਪਹੁੰਚ ਗਏ, ਕਿੱਧਰ ਭਗਾਈ ਮਰੀ ਆ, ਰੋਟੀ ਖਾਏ ਘਰੋਂ, ਚਾਹ ਪੀ ਆਏ, ਆ ਗਏ ਇੱਧਰ। ਬੰਦੇ ਆਪਣੇ ਬੈਠੇ ਸੀਗੇ, ਲੀਓ ਦੀ ਨਿਗਾਹ ਤੇ ਤੇ ਕਬੂਤਰਾਂ ਦੀ ਨਿਗਾਹ ਤੇ, ਠੀਕ ਹੈ ਕਿ ਨਹੀਂ? ਹੈਂ ਮਤਲਬ ਉੱਤੇ ਪਿਆ ਸੀਗਾ।
ਸੁੱਤਾ ਪਿਆ ਸੀ। ਸੁਪਨ ਲਈ ਕੰਮ ਹੀ ਆਉਂਦਾ ਪਿਆ ਹੋਰ ਸ਼ਾਮ ਨੂੰ।
ਆਹ ਛੱਡਾਂਗੇ 25 ਨੂੰ ਆਹ।
ਠੀਕ ਹੈ, ਬਗਲ ਟੂਸੇ ਵਾਲਾ।
ਹਾਂ, ਵਧੀਆ ਉੱਡਦਾ ਫਿਰਦਾ।
ਅੱਛਾ ਆਖੇ ਚਲੋ ਜੀ, ਦੋ ਜਾਨਵਰ ਰਹਿ ਗਏ ਤੇ ਬਾਕੀ ਬੈਠ ਗਏ ਸੀਗੇ ਆ ਕੇ। ਤੇ ਮੇਰੀ ਰਾਏ ਹੁਣ ਮੈਂ ਖੁੱਡੇ ਸਾਫ਼ ਕਰਦਾ ਜੀ ਆ ਤੇ ਮੇਰਾ ਕਰੀ ਜਾਂਦਾ ਰੱਬ।
ਓਹੋ, ਜਮਾ ਮੇਰੇ ਵਾਲੀ ਰਾਤ ਤੜਕੇ ਮੈਂ ਵੀ ਉੱਠ ਕੇ ਖੁੱਡੇ ਸਾਫ਼ ਕਰਕੇ ਨਹਾਤਾ।
ਆਇਆ ਨਹੀਂ ਮੈਂ ਨਹਾਉਣਾ, ਮੈਂ ਤਾਂ ਹੀ ਆਖਿਆ ਵੀ ਮੈਂ ਖੁੱਡੇ ਸਾਫ਼ ਕਰਦਾ।
8 ਵਜੇ ਕੰਧ ਪੱਲੇ।
ਚੋਬਰ ਨੂੰ ਲਾ ਲਾਂਗੇ ਨਾਲ ਤੇ ਚੱਕ ਕੇ ਰੁਮਾਲ ਬੰਨ ਕੇ ਮੂੰਹ ਤੇ ਹੁਣ ਵੜਦੇ ਆ ਖੁੱਡਿਆਂ 'ਚ। ਹਾਂਜੀ ਮੇਰੇ ਵੀਰੋ, ਤੇ ਕਰਦੇ ਆ ਜੀ ਖੁੱਡੇ ਸਾਫ਼ ਕਰਨ ਦੀ ਤਿਆਰੀ। ਪੈਂਟ ਪੁੰਟ ਲਾ ਕੇ, ਹੈਂ ਸੱਚੀ ਪੈਂਟ ਲਾ ਕੇ ਇਕੱਲਾ ਉਹ ਕੋਈ ਨਾ ਖੁੱਡੇ ਸਾਫ਼ ਕਰੂੰਗਾ ਕਿ ਨਹੀਂ, ਗਲਤ ਹੋਇਆ ਕੰਮ। ਚਲ ਪੈਂਟ ਪੁੰਟ ਲਾ ਦੇ ਯਾਰ, ਤੰਗ ਕਰੀ ਜਾਂਦੇ ਆ ਮੈਨੂੰ। ਤੇ ਫਿਰ ਖੁੱਡੇ ਸਾਫ਼ ਕਰਦੇ ਆ ਆਪਾਂ। ਹਾਂਜੀ, ਇੱਕ ਜਾਨਵਰ ਹੋਰ ਆ ਗਿਆ ਬੈਠਣਾ ਆਪਣਾ, ਆ ਕੀ ਗਿਆ, ਬਹਿ ਗਿਆ ਮੈਨੂੰ ਤਾਂ ਲੱਗਦਾ। ਆਇਆ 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 ਆਇਆ। ਓਕੇ ਹੋ ਗਈ ਰਿਪੋਰਟ ਜੀ। ਕੱਲੀ ਇੱਕ ਕਬੂਤਰੀ ਰਹਿ ਗਈ ਜਿਹੜੀ ਉਦਣ ਚੋਬਰ ਨੇ ਕੱਢੀ ਸੀਗੀ। ਆ ਫਿਰ ਦੀ ਵੀ ਬਾਬਾ ਜੀ ਗੁਣ ਤਾਂ ਠੀਕ ਹੈ। ਕੋਈ ਦਿੱਕਤ ਨਹੀਂ, ਟਾਈਮ ਟੂਮ ਵਾਲਾ ਕੋਈ ਚੱਕਰ ਨਹੀਂ, ਸਿੱਧੇ ਘਰੇ ਆ ਜਾਣ 2-4 ਦਿਨ ਤਾਂ ਆਹੀ ਬਹੁਤ ਹੈ। ਇੱਕ ਖੁੱਡਾ ਸਾਫ਼ ਕਰਤਾ ਜੀ ਆਪਾਂ। ਭੈਣ ਚੋ ਖੜ ਜਾ, ਇੱਕ ਖੁੱਡਾ ਕਰਤਾ ਕਲੀਨ। ਉਧਰ ਦਮਣੀ ਵਰਗੇ ਕਲੀ ਚ ਰੇਤਾ, ਰੇਤੇ ਚ ਕਲੀ। ਇਧਰ ਬਾਹਰ ਖੁੱਡਾ ਸਾਫ਼ ਕਰਤਾ। ਉਧਰ ਮੁੰਡੇ ਆਏ ਹੋਏ ਆ ਜੀ, ਬੱਚੇ ਰਹਿ ਗਿਆ ਤੋਂ, ਤੇ ਲਿਓ ਸੁੱਤਾ ਪਿਆ ਨਾਲ ਉਹਨਾਂ ਦੇ, ਨਾਲ ਨਹੀਂ ਦੂਜਾ ਅੱਡ ਮੰਜੇ ਤੇ। ਤੇ ਚਲੋ ਮੈਂ ਖੁੱਡੇ ਸਾਫ਼ ਕਰ ਲਾਂ ਕਰਾਂ, ਵੀਡੀਓ ਵੀਡੀਓ ਫਿਰ ਲਾਉਂਗਾ ਕਰਾਂ, ਕੰਮ ਭਾ ਗਿਆ ਪਿਆ ਮੈਂ ਤਾਂ। ਦੂਜਾ ਮੂੰਹ ਜਵਾਨੀ ਹੋਇਆ ਫਿਰਦਾ ਹੈ। ਹੈਂ।
ਇੱਕ ਮਿੰਟ ਜੀ, ਹਾਲੇ ਫਿਰ ਖੁੱਡਾ ਨਾ ਖੋਲ੍ਹਿਆ, ਆਹ ਚੱਕ ਕੇ ਫੜਾ ਕੇ ਮਿੰਟ ਰਹੀ ਜੀ। ਆਹ ਲਾਸਟ ਰਹਿ ਗਈ। ਆ ਲੈ ਮੁੰਡਿਆ, ਰੱਖ ਬਾਹਰ ਹੁਣ। ਠੀਕ ਹੈ, ਤੇ ਹੁਣ ਅਸਤਰ ਸ਼ਾਸਤਰ ਚਲਾਉਣੇ ਆ ਅੰਦਰ ਵੜ ਕੇ ਜਰਾ। ਹਾਂਜੀ, ਇੱਧਰ ਆ ਗਏ ਕਬੂਤਰਾਂ ਵਾਲੇ ਪਾਸੇ, ਠੀਕ ਆ ਕਿ ਨਹੀਂ? ਬਸ ਇਹ ਖੁੱਡੇ ਰਹਿ ਗਿਆ, ਤਿੰਨ ਖੁੱਡੇ ਕਰਤੇ ਸਾਫ਼। ਇਹਨਾਂ ਦੇ ਆਂਡੇ ਉਂਡੇ ਚੱਕ ਕੇ ਤੇ ਆਹ ਜਿਹੜੀ ਐਕਸਟਰਾ ਬਾਸਕਟ ਜੀ ਪਈ ਹੈ, ਇਹ ਵੀ ਚੱਕ ਲਈਏ, ਸਾਰਾ ਕੁਝ ਚੱਕ ਲਈਏ ਨਾ। ਖੜ੍ਹ ਜਾ ਇੱਕ ਮਿੰਟ। ਹਾਂ, ਭੈਣ ਨੂੰ ਵੀ ਫੋਕੇ ਧਰੀ ਜਾਂਦੇ ਕਾਂਵਲੀਆਂ ਨਾ ਹੁੰਦਾ ਕਿਸੇ ਥਾਂ ਨੂੰ। ਉੱਠ ਬੇਟਾ, ਛੱਡਣਾ ਹੀ ਭੁੱਖੜਾ ਇਹਨਾਂ ਦਾ। ਚਲੋ ਯਾਰ ਬਾਬੇ, ਸੀਨ ਹੈਵੀ ਹੋਇਆ ਪਿਆ। ਕਿਹੜਾ ਕਰਾਂ ਮੈਂ ਕੰਮ ਲੋਟ ਹਨਾ। ਆ ਲਾਸਟ ਖੁੱਡਾ ਰਹਿ ਗਿਆ ਬਸ। ਕਰਤੀ ਜੀ ਖੁੱਡਿਆਂ ਦੀ ਸਫਾਈ। ਆਇਓ ਮੁੰਡੇ, ਅੱਗੇ ਨਾ ਆਇਓ, ਉੱਠ ਕੇ ਵੀਡੀਓ ਬਣਾ ਕੇ ਆਪਾਂ ਮਾੜੀ ਕੈਮਰਾਮੈਨ ਬਣਾ ਇੱਕ ਮੁੰਡੇ ਨੂੰ। ਇੱਕ ਨਾ ਆਇਓ, ਇੱਕ ਨਾ ਆਪਣੇ ਡੌਗੀ ਡੌਨ ਕੋਲੇ ਬਹਿ ਜਾਓ। ਉਹ ਉੱਠ ਕੇ ਆਊਗਾ ਭੈਣ ਦੇ ਲਗੜੇ ਦਾ। ਓਹੋ, ਬਾਹਲਾ ਜ਼ਿਆਦੇ ਹੈਵੀ ਵਾਲਾ ਜ਼ੋਰ ਲੱਗ ਗਿਆ ਇਹ ਤਾਂ ਸੱਚੀ। ਉਹ ਤਾਂ ਐ ਸੋਚ ਕੇ ਵੀ ਨੀਰਾ ਵੀ ਵੱਢ ਕੇ ਲਿਆਉਣਾ ਆ ਤੇ ਦਿਲ ਹੀ ਘਟੀ ਜਾਂਦਾ ਮੇਰਾ ਤਾਂ। ਨਿੱਕਰ ਜੀ ਥੋੜਾ ਔੜ ਜਿਹਾ ਤਾਂ ਲੱਗ ਰਿਹਾ, ਪਰ don't worry, ਕੋਈ ਚੱਕਰ ਨਹੀਂ, ਘਰ ਵਾਲੀ ਗੱਲ ਹੈ ਆਪਣੀ, ਚੱਲ ਜੂਗਾ ਹਨਾ। ਲਓ ਜੀ, ਕਬੂਤਰਾਂ ਵਾਲਾ ਖੁੱਡਾ ਹੀ ਬਣਾਤਾ ਇੱਕ ਨੰਬਰ ਜਮਾਂ, ਠੀਕ ਹੈ ਕਿ ਨਹੀਂ? ਹਾਂਜੀ, ਹੁਣ ਅਗਲੇ ਖੁੱਡੇ ਚੱਲਦੇ ਆਪਾਂ ਮਾੜੇ ਪਿੱਛੇ ਹੋ। ਤੇ ਲਓ ਜੀ, ਇੱਧਰ ਆ ਗਏ ਆਪਾਂ ਬੱਚਿਆਂ ਵਾਲੇ ਖੁੱਡੇ ਪਾਸੇ। ਲਓ ਜੀ, ਇਹਦੇ ਤੇ ਤਾਂ ਮਿੱਟੀ ਵੀ ਪਾ ਦੀ ਮਾੜੀ ਮਾੜੀ, ਠੀਕ ਹੈ। ਚੱਲਦਾ ਖੁੱਡਾ ਨੰਬਰ 4 ਕੰਨੀ। ਕਬੂਤਰਾਂ ਨਹੀਂ ਖਾਇਆ ਮੈਨੂੰ ਲੱਗਦਾ ਆਪਾਂ ਨਾ। ਪਤਾ ਨਹੀਂ ਯਾਰ, ਚੱਲ ਛੱਡੋ। ਆ ਵੀ ਕਰਤਾ ਸੀ, ਇਹਦੇ 'ਚ ਵੀ ਰੇਤਾ ਸੁੱਟਤਾ ਸੀ ਤੋਂ ਮਾੜਾ ਮਾੜਾ। ਕਬੂਤਰ ਆ ਗਿਆ, ਕਬੂਤਰ ਚੱਲਦਾ। ਖੜ ਜਾ ਇੱਕ ਮਿੰਟ, ਮੈਂ ਅੱਗੇ ਚੱਲਦਾ। ਫਿਰ ਥੰਬਨੇਲ ਜਿਹਾ ਕੱਢਾਂਗੇ ਨਾ, ਮਾੜਾ ਜਿਹਾ ਦੂਰ ਜਿਹੇ ਹੋ ਕੇ ਵੀਡੀਓ ਬਣਾਈ ਫਿਰ ਆਪਣੀ।
ਕੋਈ ਨਹੀਂ।
ਕਿ ਸਾਰੇ ਵਿੱਚ ਆਵੇ ਸੀਨ ਪੂਰਾ ਬਣਾ। ਇੱਥੇ ਖੜ ਕੇ ਬਣਾ ਕਰ। ਲਓ ਜੀ, ਇਹ ਵੀ ਬਣਾਤਾ ਚਕਾ ਚੱਕ ਤੇ ਟਕਾ ਟਕ। ਓਕੇ ਹੋ ਗਈ ਰਿਪੋਰਟ, ਬਸ ਇੱਕ ਬੱਠ ਰਹਿ ਗਿਆ। ਇਹ ਸਿੱਟਿਆ ਮੈਂ ਬਿੱਠਾਂ ਦਾ।
ਇਹ ਸਿੱਟ ਆ ਮਿੱਟੀ ਹੈ।
ਉਧਰ ਚੱਕ ਕੇ। ਆਪਣੇ ਪਾਸੇ ਇਧਰ ਆਹ ਰੇਤਾ ਲਾ ਕੇ ਗਏ ਆਪਣੇ ਮਿੱਤਰ ਦਮਣੀ ਵਰਗੇ। ਆਏ ਆਏ ਹੇ ਹੇ। ਐ ਸੀਨ ਬਣਾਉਣਾ ਪੈਂਦਾ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਫਿਰ ਬਣਾਉਂਦਾ ਕਬੂਤਰਬਾਜ਼, ਮਿਹਨਤ ਤਾਂ ਕਰਨਾ ਪੈਂਦਾ। ਓਕੇ ਜੀ, ਰੋਕ ਕੇ ਦਿਖਾਉਣਾ।
ਹਾਂਜੀ, ਉਹਦੀ ਮਿੱਟੀ ਵੀ ਪਾ ਦੇ ਆਪਾਂ ਤੇ ਇਹ ਵੀ ਦਿਖਾ ਦੇ ਮੈਂ, ਠੀਕ ਹੈ। ਵਾਹਿਗੁਰੂ ਮਾਲਕਾ, ਕਰਤੇ ਬਿਲਕੁਲ ਡਰਾਈ, ਡਰਾਈ ਐਂਡ ਕਲੀਨ। ਦੇਖੋ ਜੀ, ਕੱਕਾ ਰੇਤਾ ਪਲੱਸ ਕਲੀ, ਜਰਦੇ ਵਾਲੀ ਦੂਜੀ ਕਲੀ, ਠੀਕ ਹੈ ਕਿ ਨਹੀਂ? ਇਹ ਗਲਤ ਸਮਝੋ ਕਿਤੇ, ਟਰੱਕ ਸ਼ਾ ਫੜ ਲਿਆਓ ਕਿਤੇ, ਕਲੀ ਪਾਵਾਂਗੇ ਹੈ। ਇਧਰ ਉੱਡਣ ਵਾਲਿਆਂ ਦੇ ਦੇਖੋ ਜੀ ਖੁੱਡੇ। ਬਾਕੀ ਉੱਡਣ ਵਾਲਿਆਂ ਦੇ ਖੁੱਡਿਆਂ ਤਾਂ ਹੁਣੇ ਹੀ ਕਰਾਂ ਆਪਾਂ ਸਿੱਟਾ ਮਿੱਟੀ ਤੇ ਰੇਤਾ ਤੇ ਕਲੀ। ਜਦੋਂ ਇਹ ਸਹੀ ਵਾਰਗਾਂ ਚ ਪੈ ਗਏ, ਜਦੋਂ ਲੋ ਵਾਲੇ ਦਿਨ ਚੱਲ ਪਏ, ਉਦੋਂ ਮਿੱਟੀ ਕੱਢ ਕੇ ਐਨ ਜਮਾ ਥੱਲੋਂ ਰੜੀ ਫਰਸ਼ ਕੱਢ ਦਿਆਂਗੇ ਆਪਾਂ, ਠੀਕ ਹੈ। ਉਦੋਂ ਫਿਰ ਕਬੂਤਰ ਥੱਲੇ ਮੂੰਹ ਮਾ ਮਾਰ ਜਾਂਦੇ ਆ ਯਾਰ, ਮਿੱਟੀ ਮੁੱਟੀ ਬਿੱਠਾਂ ਬੁੱਠਾਂ। ਉਦੋਂ ਜਮਾ ਡੇਲੀ ਦੀ ਡੇਲੀ ਝਾੜੂ ਲਾ ਕੇ ਰੱਖਿਆ ਕਰਾਂਗੇ ਆਪਾਂ ਖੁੱਡੇ 'ਚ। ਓਕੇ ਹੋ ਗਈ ਰਿਪੋਰਟ ਬਈ। ਹੁਣ ਮੁੰਡੇ ਫਿਰਦੇ ਆ ਰੈਕਿਆਂ ਵਾਲੇ, ਇਹਨਾਂ ਨੂੰ ਨਾਲ ਲਾ ਕੇ ਕਰ ਮੈਂ ਕਬੂਤਰ ਜੇ ਲਵਾ ਲਾਂ। ਜੀ। ਤੇ ਬੈਠ ਗਏ ਜੀ ਦੋ ਕਬੂਤਰ ਤਾਂ, ਕੱਲੀ ਉਹੀ ਰਹਿ ਗਈ ਜਿਹੜੀ ਕਹਿਣੇ ਆਪਾਂ ਸੀਜ਼ਨ ਤੋਂ ਪਹਿਲਾਂ ਨਿਕਲ ਗਈ ਆਪਣੀ, ਹਰੇ ਟੂਸੇ ਗੁਲਾਬੀ ਟੋਰੀ। ਚਲੋ ਕੋਈ ਨਾ, ਫਿਰ ਕੀ ਹੈ, ਦੂਜੇ ਉੱਡੇ ਬਾਕੀ ਤਾਂ। ਤੇ ਤਿੰਨ ਤਾਂ ਤਾਹਾਂ ਬੈਠੇ ਆ ਨਾ, ਮੈਨੂੰ ਐ ਹੁਣ ਆਪੇ ਹੀ ਥੱਲੇ ਆ ਜਾਣ ਤਾਂ ਨਾ ਚੜ੍ਹਨਾ ਪਵੇ, ਪਰ ਤਾਹਾਂ ਤਾਂ ਚੜ੍ਹਨਾ ਹੀ ਪਊਗਾ। ਮੁੰਡਿਆਂ ਨੂੰ ਭੇਜਦਾ ਤਾਹਾਂ ਮੈਂ, ਕੋਈ ਗੱਲ ਨਹੀਂ। ਹਾਂਜੀ, ਇੱਕ ਜਾਨਵਰ ਹੋਰ ਲਾਤਾ ਜੀ ਤੇ ਤਿੰਨ ਫੇਰ ਉੱਡ ਗਏ। ਚਲੋ ਕੋਈ ਗੱਲ ਨਹੀਂ ਯਾਰ, ਅੱਜ ਪਤਾ ਨਹੀਂ ਕਾਹਤੋਂ ਤੰਗ ਜਿਹਾ ਕਰੀ ਜਾਂਦੇ, ਕੱਲ੍ਹ ਤਾਂ ਵਧੀਆ ਉੱਡ ਗਏ, ਵਧੀਆ ਬਹਿ ਗਏ, ਵਧੀਆ ਤੜ ਗਏ। ਚਲੋ ਕੋਈ ਦਿੱਕਤ ਨਹੀਂ, ਲਾ ਲਾਂਗੇ ਹੌਲੀ ਹੌਲੀ। ਇੱਧਰ ਮੁੰਡੇ ਵਿਚਾਰੇ ਪੂਰੀ ਡਿਊਟੀ ਲਾ ਰੱਖੇ ਨੇ, ਕਦੇ ਛਤਰੀ ਲਵਾਉਂਦੇ, ਕਦੇ ਅੰਦਰ ਤੜਾਉਂਦੇ ਆ। ਤੇ ਆਪਣੇ ਉਧਰ ਗੁੱਲ ਫਰੀ ਪਿਆ ਹੈ। ਹਾਂਜੀ, ਤੂੜੀ ਜੀ ਐਸ਼ਾਂ ਕਰ ਰਹੀ।
ਤੇ ਵਾਟਰ ਰੱਖਤਾ ਸਾਰੇ ਕਬੂਤਰਾਂ ਨੂੰ। ਮੁੰਡੇ, ਤੁਸੀਂ ਐਂ ਕਰੋ, ਤੁਸੀਂ ਅੰਦਰ ਬਹਿ ਜਾ ਕੇ ਉਹਨੇ ਕੋ ਚੱਕਰ ਗਿਆ। ਹੁਣ ਦਾਣਾ ਪਾਣੀ ਪਾਵਾਂਗੇ, ਫਿਰ ਤੈਨੂੰ ਪਤਾ ਵੀ ਡਰਦੇ ਆ ਕਬੂਤਰ, ਹੋਰ ਕੋਈ ਗੱਲ ਨਹੀਂ। ਇੱਕ ਮਿੰਟ ਨੂੰ ਤੇ ਦਾਣੇ ਰੈਡੀ ਆ ਜੀ। ਹਾਂ, ਰੱਖੀਏ, ਕਰੀਏ ਖੁੱਡਾ ਨੰਬਰ 1 ਤੋਂ ਸਟਾਰਟ, ਠੀਕ ਆ? ਆਏਂ ਫਿਰ ਕੋਡ ਕੱਢ ਹੀ ਦਿੰਦੇ ਆ, ਪਰ ਯਾਰ ਅੱਜ ਮੈਨੂੰ ਐਂ ਲੱਗਦਾ ਜੇ ਡਬਲ ਸਰਵਿਸ ਹੋਊਗੀ ਮੇਰੀ। ਆਇਓ, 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 ਆਇਓ ਪੁੱਤ। ਕੋ ਚੱਕਰ ਕੀ, ਇੱਕ ਤਾਂ ਖੁੱਡਿਆਂ ਤੇ ਜ਼ੋਰ ਲੱਗ ਗਿਆ, ਕਬੂਤਰ ਬਹਾਉਣ ਕਰਨ ਤੇ, ਛੱਡਣ ਤੇ, ਤਾੜਨ ਤੇ ਜ਼ੋਰ ਲੱਗ ਗਿਆ। ਤੇ ਹਜੇ ਮੇਰੇ ਯਾਦ ਆਇਆ ਵੀ ਨੀਰਾ ਵੀ ਲੈ ਕੇ ਆਉਣਾ ਪਤਾ ਯਾਰ। ਤੇ ਇਧਰ ਖੁੱਡਾ ਨੰਬਰ 2 ਕਬੂਤਰਾਂ ਵਾਲਾ। ਆਇਓ, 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 ਆਇਓ। ਉਧਰ ਚਲੀਏ ਜੀ ਆਪਣੇ ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ। ਆਇਓ, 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 ਆਇਓ ਪੁੱਤ। ਆਇਓ, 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 ਆਇਓ ਪੁੱਤ। ਆਇਓ, ਆਇਓ, ਆਇਓ। ਆ ਨਹੀਂ ਕੁੜੀ ਵੇਲੇ ਨੂੰ। ਆਇਓ, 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 ਆਇਓ ਪੁੱਤ। ਆਇਓ, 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 ਆਇਓ। ਆ ਲਾਸਟ ਆਪਣੀ ਬੈਠਕ, ਠੀਕ ਹੈ। ਆਇਓ, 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 ਆਇਓ ਪੁੱਤ। ਆਇਓ, ਆਇਓ, ਆਇਓ। ਓਕੇ ਜੀ, ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ। It's tea time ਮੇਰੇ ਵੀਰੋ। ਲਓ ਮੁੰਡਿਓ, ਚਾਹ ਚੱਕੋ, ਛਕ ਲਓ, ਇੱਥੇ ਰੱਖ ਲੈਨੇ ਚੱਲ ਇਹਨੂੰ। ਲਓ ਜੀ, ਖਾਓ ਪੀਓ, ਐਸ਼ ਕਰੋ। ਇਹਨੂੰ ਅੰਦਰ ਬੰਨ੍ਹਤਾ ਬਾਈ ਪੁੱਤ, ਕੋਈ ਡਰ ਵਾਲੀ ਗੱਲ ਨਹੀਂ, ਟੈਨਸ਼ਨ ਨਾ ਲੈ। ਹਾਂਜੀ, ਚੱਲਦੇ ਆ ਜੀ ਨੀਰਾ ਵੱਢਣਾ। ਮੁੰਡਿਆਂ ਨੂੰ ਬਿਠਾਤਾ ਰਾਖੀ ਤੇ, ਨਹੀਂ ਤੇ ਇਹਨਾਂ ਨੇ ਵੀ ਨਾਲ ਜਾਣਾ ਸੀਗਾ ਬਈ, ਠੀਕ ਆ ਕਿ ਨਹੀਂ? ਤੇ ਅਧਵਾੜ ਤੇ ਨਹੀਂ ਤਾਂ ਮੁੰਡਿਆਂ ਨੂੰ ਨਾਲ ਲੈ ਕੇ ਨਹੀਂ ਖੇਤ, ਪਰ ਇਹਦੇ ਵਾਸਤੇ ਤਾਂ ਛੱਡ ਕੇ ਆਣਾ, ਇਕੱਲਾ ਰਹਿੰਦਾ ਨਹੀਂ ਯਾਰ, ਇਕੱਲਾ ਚੂਕਦਾ ਬਾਹਲਾ। ਬਿਸਕੁਟ ਹੈ ਨਹੀਂ, ਮੁੱਕ ਗਏ ਓਏ? ਨਹੀਂ ਤੈਨੂੰ ਪਾ ਦਿੰਦੇ ਉਹਨੂੰ ਯਾਰ, ਚੱਲ ਕੋਈ ਨਾ। ਰੋਟੀ ਰਾਟੀ ਰਾਤ ਤਾਂ ਖਾ ਲਈ ਸੀ, ਹੁਣ ਨਹੀਂ ਖਾਂਦਾ, ਪਤਾ ਨਹੀਂ ਕੀ ਹੋ ਗਿਆ ਸ਼ੇਰ ਨੂੰ। ਜੀ ਵੀ ਲਵਾ ਦਾਂਗੇ, ਕੋਈ ਨਾ, ਕਰਾਉਣੇ ਆ ਜੁਗਾੜਮੈਂਟ ਰਾਤ ਨੂੰ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ ਖੇਤ। ਆ ਕੇ ਇੱਥੇ ਵੀ ਪੈਣ ਨੂੰ ਜੀ ਕੀਤਾ ਯਾਰ, ਸੱਚੀ ਥੱਕ ਗਿਆ ਇਹ ਤਾਂ ਨਾ। ਇੰਨਾ ਕੁ ਕੰਮ ਕਰਨਾ ਜ਼ਰੂਰੀ ਆ ਬੰਦੇ ਵਾਸਤੇ, ਫਿਰ ਨੀਂਦ ਸੌਖੀ ਆਉਂਦੀ ਹੈ। ਚਲੋ ਕੋਈ ਨਾ, ਕਰੀਏ ਆਪਣੀ ਗੱਡੀ ਅਨਲੋਡ ਬ੍ਰੋ, ਤੇ ਨੀਰਾ ਕਾਟੀਏ ਯਾਰ, ਬਹੁਤ ਲੇਟ ਹੋ ਗਏ, 5-6 ਵੱਜ ਗਏ। ਚਲੋ ਵੱਢਾਂ ਬਈ ਛੇਤੀ ਛੇਤੀ ਨੀਰਾ, ਅੱਜ ਟਾਈਮ ਟੂਮ ਲੈਪਸ ਨਹੀਂ ਲਾਉਂਦਾ ਆਣਾ ਮੈਂ ਤੇ ਬਸ। ਹਾਂਜੀ, ਵੱਢ ਲਿਆ ਨੀਰਾ।
ਵਾਹਵਾ ਨੂੰ ਬੱਸ ਜੀ ਬਣਾ ਕੇ ਲੈ ਗਏ। ਹਾਂ ਹਾਂ, ਹੁਣ ਆਇਆ ਨਜ਼ਾਰਾ, ਸਰੀਰ ਹੋ ਗਿਆ ਵਾਰਮ ਅਪ ਫਿਰ ਤੋਂ। ਚਲੋ ਹੁਣ ਲੋਡ ਕਰ ਲਈਏ। ਪਹੁੰਚ ਗਏ ਜੀ ਘਰੇ, ਗੱਡੀ ਲੈ ਕੇ। ਇੱਕ ਮਿੰਟ ਅੰਦਰ ਐਂਟਰ ਹੋਈ। ਹਾਂਜੀ ਮੇਰੇ ਵੀਰੋ, ਆ ਗਏ ਜੀ ਨਹਾਈ ਧੋਈ ਕਰਕੇ, ਫਰੈਸ਼ ਹੋ ਕੇ ਜਮਾਂ, ਠੀਕ ਹੈ, ਇੱਕਦਮ ਫਰੈਸ਼ ਮਾਲ। ਓਕੇ ਨਾ ਰਿਪੋਰਟਾਂ। ਹੁਣ ਦੇਖਦੇ ਹਾਂ ਚੱਲ ਕੇ ਟੀਮ ਕੀ ਕਰੀ ਜਾਂਦੀ ਆ ਆਪਣੀ। ਟੀਮ ਤਾਂ ਮੈਨੂੰ ਲੱਗਦਾ ਘਰੇ ਹੀ ਨਹੀਂ ਯਾਰ। ਤੇ ਡਾਬਰਮੈਨ ਨੂੰ ਤਾਂ ਨਹੀਂ ਘੁਮਾਉਣ ਲੱਗੀ ਆਪਣੇ ਨੂੰ, ਉਹ ਲੀਓ ਨੂੰ। ਭੁੱਲ ਗਿਆ ਮੈਂ ਨਸਲ ਦਾ ਨਾਂ ਹੀ ਲੈ ਦਿੰਦਾ, ਕੁੱਤੇ ਦਾ ਨਾਂ ਲੈਂਦੇ ਨਹੀਂ ਹੈਗੇ। ਓਏ ਪਾ ਕਿੱਧਰ ਲੈ ਗਏ ਉਹਨੂੰ ਪਾ ਕੇ ਸੰਗਲੀ ਹੈਗੇ ਓ ਨਾ ਯਾਰ। ਉਹੀ ਗੱਲ ਹੋ ਗਈ ਬਾਬੇ, ਡੌਗੀ ਡਾਊਨ ਨੂੰ ਘੁਮਾਉਣ ਲੱਗੇ ਸੀਗੇ ਆਪਣੇ ਨੂੰ, ਉਹ ਉਧਰ ਲੈ ਗਏ ਵਾਹਣਾਂ ਚ। ਘਰੇ ਨਾ ਬੜਾ ਥੋੜਾ ਜਿਹਾ ਸਾਨੂੰ ਐਂ ਲੱਗਿਆ ਵੀ ਜੀ ਜਿਹਾ ਨਹੀਂ ਲਾਇਆ, ਅਪਸੈਟ ਜਿਹਾ ਹੋਇਆ ਬੈਠਾ, ਤੜਕੇ ਰੋਟੀ ਵੀ ਨਹੀਂ ਖਾਧੀ ਉਹਨੇ, ਤਾਂ ਕਰਕੇ। ਉਹ ਵਾਹਵਾ ਸੜਕ ਟੱਪ ਕੇ ਪਰਾਂ ਗੋਸ਼ੇ ਘਰਾਂ ਕੰਨੀ ਜਿਹੜੇ ਬੋਹੜ ਇੱਧਰ ਪਿੱਛੇ ਤੈਨੂੰ ਪਤਾ ਵਾ ਖੇਤਾਂ 'ਚ, ਉਹ ਪਈ ਭੇਲ ਗਏ ਸੀਗੇ ਘੁਮਾਉਣ, ਉਧਰੋਂ ਲਈ ਆਉਂਦੇ ਦਮਣੀ ਤੇ ਚੋਬਰ। ਓਕੇ, ਬਸ ਆ ਜਾਣਗੇ। ਮੈਂ ਕਿਹਾ ਅੜਾੜ ਜਗ੍ਹਾ ਤੇ ਪੈ ਗਏ ਭਾਵੇਂ ਨੇ। ਖੜ ਜਾ ਇੱਕ ਮਿੰਟ। ਕੀ ਹੋ ਗਿਆ ਓਏ? ਕੀ ਹੋ ਗਿਆ ਓਏ? ਕਿਵੇਂ ਆਇਆ? ਠੀਕ ਹੈ। ਹੈਂ? ਸਾਰੇ ਕੁੱਤਿਆਂ ਦੇ?
ਖੁੱਲ੍ਹਾ ਹੀ ਹੋਣਾ।
ਆਇਆ, ਆਇਆ ਪੁੱਤ ਲਿਓ। ਹੁਣ ਪਾਣੀ ਪੀਊਗਾ, ਹੁਣ ਭੁੱਖ ਵੀ ਲੱਗੂਗੀ। ਹੈਂ?
2 ਕਿਲੋਮੀਟਰ ਜਾਏ ਤਾਂ।
ਠੀਕ ਹੈ, ਆਇਆ ਲਿਓ, ਚੱਲ ਅੰਦਰ ਜਾ, ਪਾਣੀ ਵਾਲੀ ਕੌਲੀ ਕੋਲ ਲੈ ਜਾ, ਹੁਣ ਜਾ ਕੇ ਪੀਊਗਾ ਇਹ। ਮੈਂ ਬਾਹਰ ਭੇੜ, ਚੱਲ ਤੂੰ ਭੇੜ ਦੇ ਬਾਹਰ। ਆਇਆ ਲਿਓ, ਲਿਓ, ਆਇਆ, ਆਜਾ, ਆਜਾ ਲਿਓ, ਆਜਾ, ਖੋਲ ਦੇ, ਚੱਲ ਕੋਈ ਨਾ। ਆ ਚਲਾ, ਹੁਣ ਆ ਜਾਣਾ ਘਰੇ। ਹੁਣ ਲੱਗ ਗਿਆ ਪਤਾ, ਹੁਣ ਖੋਲਦਾ, ਹੁਣ ਪਾਣੀ ਪੀ ਇਹਨੂੰ ਕਹ ਪਹਿਲਾਂ ਤਾਂ। ਹਾਂਜੀ, ਅੱਗ ਲੱਗ ਗਈ ਜੀ, ਫੋਨ ਕਰੋ, ਫਾਇਰ ਬ੍ਰਿਗੇਡ ਸੱਦੋ ਜੀ। ਲੋਹੜੀ? ਅੱਛਾ ਯਾਰ, ਰਿਉੜੀਆਂ ਸਿੱਟੀਆਂ ਦੇ ਜੀ। ਓਹੋ, ਮੁੰਡਾ ਹੀ ਵੇਚ ਛੱਡਤਾ ਉਹ। ਠੀਕ ਹੈ। ਉਹ ਕਿਹੜਾ ਮੁੰਡਾ ਹੈ ਜੀ, ਦੱਸੋ। ਓਹੋ, ਠੀਕ ਹੈ ਜੀ। ਨਹੀਂ, ਇਹ ਉਹ ਨਹੀਂ ਜਿਹੜਾ ਉਧਰ ਨਿਕਲ ਕੇ ਗਈ ਸੀਗਾ, ਉਹ ਐਡਾ ਹੋ ਕੇ ਆ ਗਿਆ ਨਾ।
ਹਾਂ, ਜਿਹੜੇ ਤੂੰ ਗੋਡਾ ਲਾਇਆ ਸੀ।
ਚਲੋ ਬਾਬੇ, ਬਾਤ ਨਾ ਇੱਥੇ ਗੰਦ ਪਿਆ ਸੀ। ਹੁਣ ਚੱਕਰ ਤੁਹਾਨੂੰ ਜੇ ਮਨ ਦੀ ਗੱਲ ਦੱਸਾਂ ਤਾਂ ਵੀ ਇੱਥੇ ਆਪਣਾ ਡੌਗੀ ਡਾਊਨ ਕਰਦਾ ਪੋਟੀ, ਸਿੱਧਾ ਹੀ ਹਿਸਾਬ ਹੈ। ਤੇ ਛਟਕਾਂ ਹੀ ਉੱਤੋਂ ਚੱਕੀ ਨਹੀਂ ਜਾਂਦੀ, ਛਟਕਾਂ ਉੱਤੋਂ ਨਹੀਂ ਜਾਂਦੀ ਚੱਕੀ ਬਈ। ਤੇ ਫੇਰ ਇੱਥੋਂ ਆਹ ਸਾਰੀਆਂ ਚੀਜ਼ਾਂ, ਮਤਲਬ ਆਹ ਗੰਦ ਪਿੱਲ ਜਿੰਨਾ ਸੀਗਾ ਸਾਰਾ ਇੱਕ ਥਾਂ ਤੇ ਇਕੱਠਾ ਕਰਕੇ ਤੇ ਉਹਨੂੰ ਲਾਤੀ ਅੱਗ। ਹੁਣ ਇੱਥੇ ਕਰਦਾ ਕੋਈ ਤੇ ਵਧੀਆ ਕਹੀ ਨਾਲ ਚੱਕ ਕੇ ਤੇ ਬਸ ਸਿੱਟਦਾ ਕਰਾਂ, ਇੰਨਾ ਹੀ ਕੰਮ। ਓਕੇ ਜੀ, ਚੱਲ ਪਈ ਟੀਮ ਆਪਣੀ ਸਾਰੀ। ਕਹਿੰਦੇ ਬੰਦੇ ਅੱਗ ਲਾਊ ਰੱਖੇ ਸਾਰੇ ਜੀ, ਅੱਗ ਲਾ ਕੇ ਜਾਂਦੇ ਜਿੱਧਰ ਨੂੰ ਜਾਂਦੇ, ਉਹ ਵੇਖੋ। ਠੀਕ ਹੈ, ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ। ਮੂੰਹ ਨਾਲ ਲੱਪੜ ਮਾਰਨਾ ਇਹਦੇ, ਹਾਏ ਓਏ, ਚਾਂਟ ਮਾਰਨਾ ਇਹਦੇ ਬੈਗ ਕੱਢ ਕੇ। ਚੌੜ ਕਰਦੇ ਆ। ਸਾਡੇ ਸਾਰਿਆਂ ਦਾ ਛੋਟਾ ਤੇ ਸਾਡੇ ਸਾਰਿਆਂ ਦਾ ਚਹੇਤਾ ਚੋਬਰ ਬਚੀ। ਠੀਕ ਹੈ ਕਿ ਨਹੀਂ? ਹੈ ਸਾਡੇ ਤੋਂ ਦੁੱਗਣਾ, ਕਹਿਣੇ ਬਚੀ ਆ ਹੁਣ। ਸਰ, ਸਾਰਿਆਂ ਤੋਂ ਸਾਡੇ ਤੋਂ ਛੋਟਾ ਤੇ ਸਾਰਿਆਂ ਦਾ ਚਹੇਤਾ ਭਾਈ। ਇਹਦੇ ਬਿਨਾਂ ਸੱਚੀ ਦੱਸ ਕੇ ਤਾਂ ਜੀ ਨਹੀਂ ਲੱਗਦਾ ਸਾਡਾ ਆਪਣੀ ਮਾਰਦੇ। ਉਹ ਨਾ ਉੱਠ ਕੇ ਉਹਦੇ ਮਗਰ ਆਊਗਾ।
ਇਹ ਦੇਖਿਆ ਆਪਣਾ ਡੌਗ ਸੁੱਤਾ ਪਿਆ ਕਿ ਨਹੀਂ? ਲੈ ਅੱਗ ਵੇਖ ਕੇ ਭੈਣ ਹੁਣ ਖੁੱਡਿਆਂ ਨੂੰ ਪਈ ਕਿਤੇ ਉੱਧਰ ਨੂੰ ਹੋ ਜੇ ਕਿਤੇ ਨਾਲ ਛੌਰਾਂ ਜਾਂ ਚ ਖੜ ਕੇ। ਰੋਟੀ ਰਾਟੀ ਖਾ ਕੇ ਸੌਂ ਗਿਆ ਬੰਦਾ ਲੱਗਦਾ। ਪਿਆ ਪਿਆ, ਉਹ ਗਏ, ਕੋਈ ਚੱਕਰ ਨਹੀਂ, ਮੈਂ ਹੈਗਾ ਤੇਰੇ ਕੋਲੇ, ਡਰ ਵਾਲੀ ਕੋਈ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਬਾਹਰ ਧੂੰਆਂ ਹੀ ਧੂੰਆਂ ਹੋ ਗਿਆ ਜੀ। ਚੱਲ ਗਏ ਘਰੇ, ਰੋਟੀ ਰੂਟੀ ਖਾ ਕੇ ਅੱਗੇ ਨਾਲੇ ਆਪਣੇ ਡੌਗੀ ਡਾਊਨ ਵਾਸਤੇ ਲਿਆਈਏ, ਨਾਲੇ ਕੁਛ ਨਾ ਕੁਛ ਮੇਰੇ ਆਪਾਂ ਦੁਕਾਨ ਤੋਂ ਖਾਣ ਨੂੰ ਲਿਆਈਏ ਹਨਾ। ਫਿਰ ਰਾਤ ਨੂੰ ਟੱਪਣੀ, ਗੇਮ ਗੂਮ ਖੇਡ ਰਹੇ ਨੇ, ਗੇਮ ਕੰਨੀ ਧਿਆਨ ਤੇ ਕਬੂਤਰਾਂ ਕੰਨੀ ਧਿਆਨ, ਹੋਰ ਸਾਰੇ ਪਾਸੇ ਧਿਆਨ ਘਟਾ ਦੇਣਾ। ਕੇਰਾਂ ਨਿਕਲਿਆ ਬਾਬਿਓ ਆਪਾਂ, ਸੁੱਤਾ ਪਿਆ ਸੀ ਆਪਣਾ ਡੌਗੀ ਡਾਊਨ। ਤੇ ਚੱਲੀਏ ਜੀ ਦੁਕਾਨ ਤੇ, ਮੈਂ ਕੁਛ ਖਾਣ ਨੂੰ ਫੜ ਲਈਏ ਆਪਦੇ ਵਾਸਤੇ ਮਾੜਾ ਮੋਟਾ, ਘਰੇ ਰੱਖ ਦਿਆਂਗੇ, ਚੱਲ ਲੋੜ ਪੈਂਦੇ ਕਈ ਵਾਰੀ। ਵੈਸੇ ਇੰਨਾ ਤਾਂ ਸੋਚਣ ਵਾਲਾ ਹੈ ਨਹੀਂ ਮੈਂ, ਚਲ ਆਪਦੇ ਵਾਸਤੇ ਜਾਂਦੇ ਆ ਫੜਨਾ ਹੀ ਕਹਿ ਦਿੰਦੇ ਆ। ਬਸ ਦੁਕਾਨ ਖੁੱਲ੍ਹੀ ਹੋਵੇ, ਹਲਕਾ ਫੁਲਕਾ ਚੀਜ਼ਾਂ ਹਨਾ, ਗੇਮ ਖੇਡਦੇ ਨੂੰ ਮੁੜ ਕੇ ਸਵਾਦ ਆਉਂਦਾ ਖਾਣ ਦਾ। ਤੇ ਭਰ ਲਈ ਲਿਫਾਫਾ ਸਮਾਨ ਦਾ ਕਾਫੀ ਵੱਡੇ ਲੈਵਲ ਤੇ। ਤੁਹਾਡੀ ਭੈਣ ਨੂੰ ਖਰਚਾ ਵਰਚਾ ਸੋਨੂੰ ਸੀ ਗੱਲ ਹੁਣ ਜੱਚ ਕੇ ਲਾਈਦਾ। ਤੇ ਬਸ ਚੱਲਦੇ ਆ ਘਰੇ ਯਾਰ, ਨਹੀਂ ਘਰੇ ਨਹੀਂ, ਪਹਿਲਾਂ ਐਂ ਕਰਦੇ ਆਪਣਾ ਡਾਬਰਮੈਨ ਹੀ ਦੇਖ ਕੇ ਆ ਕੇ ਵੀ ਸੁੱਤਾ ਪਿਆ ਕਿ ਨਹੀਂ, ਘਰੇ ਬਾਅਦ ਚ ਹੀ ਆਵਾਂਗੇ। ਚੂਰੀ ਚ ਪਾ ਕੇ ਸੌਸ, ਠੀਕ ਹੈ, ਐਵਰੈਸਟ ਕੰਪਨੀ ਦੀ, ਫਿਰ ਬਣ ਜਾਏ ਗੱਲ। ਬਾਕੀ ਇੱਧਰ ਸਮਾਨ ਪੱਤਾ ਬਹੁਤ ਆ ਗਿਆ ਆਪਣੇ ਕੋਲ, ਗਿਰੀਆਂ, ਬਿਸਕੁਟ, ਜੇ ਉਹ ਕੁਛ ਆਪਣੇ ਵਾਸਤੇ, ਕੁਛ ਆਪਣੇ ਡੌਗੀ ਡਾਊਨ ਵਾਸਤੇ। ਓਕੇ, ਬਸ ਖਾ ਚ ਤੇ ਇੱਕ ਆ ਗਈ ਮਾਊਂਟਨ ਡਿਊ। ਕਦੇ ਕਦੇ ਰਾਤ ਨੂੰ ਡਰ ਲੱਗਦਾ, ਫਿਰ ਡਰ ਕੀ ਮਾਂ ਕੀ ਸਮਝ ਜਾਂਦਾ ਨਾ ਪੀ ਕੇ, ਤਾਂ ਕਰਕੇ ਖਾ ਕੇ ਛੇਤੀ ਛੇਤੀ ਚੱਲ ਗਏ। ਉਹ ਉੱਠ ਨਾ ਖੜ੍ਹਿਆ, ਮੈਂ ਹੁਣ ਵੀ ਦੇਖ ਕੇ ਆਇਆ, ਮੈਨੂੰ ਐਂ ਡਰ ਹੈ ਜੇ ਉੱਠ ਖੜ੍ਹਿਆ ਕੰਮ ਗਲਤ ਹੋ ਜੂ। ਜਦੋਂ ਪਹਿਲਾਂ ਪਹਿਲਾਂ ਆਪਾਂ ਉਹਦੇ ਵਾਸਤੇ ਖਾਣ ਨੂੰ ਰੋਟੀ ਪਾਣੀ ਲੈ ਚੱਲੇ ਉੱਥੇ। ਲਓ ਜੀ, ਆਪਣੇ ਮੋਤੀ ਦੇ ਵੀ ਦਰਸ਼ਨ ਕਰਾ ਦਈਏ। ਮੈਂ ਵਿਚਾਰੇ ਦੇ ਕਦੇ ਦਰਸ਼ਨ ਹੀ ਨਹੀਂ ਕਰਾਏ। ਆ ਮੇਰੀ ਮਿੱਠੀਏ, ਤੈਨੂੰ ਵੀ ਜਾਂਦਾ ਰੋਟੀ ਪਾਏ ਮਾੜੀ ਜੀ। ਹੁਣ ਤਾਂ ਪਹਿਲਾਂ ਦੂਜੇ ਲਗਾੜੇ ਵਾਸਤੇ। ਆ ਲੈ, ਆ ਲੈ ਪੁੱਤ, ਆ ਲੈ ਮੋਤੀ, ਖਾ ਲਾ, ਖਾ ਲਾ, ਖਾ ਲਾ। ਥੋੜ੍ਹਾ ਜਿਹਾ ਵੰਡਾ ਤੈਨੂੰ ਵੀ ਚਾਹੀਦਾ। ਚਲੋ ਚਲੋ, ਉਧਰ ਰੋਟੀ ਲੈ ਚੱਲ ਗਏ ਤੇ ਖਾਣ ਨੂੰ ਸਮਾਨ ਲੈ ਚੱਲ ਗਏ। ਲਓ ਜੀ, ਲੈ ਆਏ ਆਪਣੀ ਮਿੱਠੀ ਵਾਸਤੇ ਰੋਟੀ ਤੇ ਸ਼ਿਕਾਰੀ ਸੁੱਤਾ ਹੀ ਪਿਆ ਆਪਣਾ। ਚੱਲ ਕੋਈ ਨਾ, ਚੰਗਾ ਹੋਇਆ ਟਿਕ ਗਿਆ, ਨਹੀਂ ਤਾਂ ਰੌਲਾ ਪਾਈ ਜਾਣਾ ਸੀ। ਆ ਗਈ ਰੋਟੀ ਤੇਰੇ ਵਾਸਤੇ, ਕੋਈ ਨਾ। ਸੁੰਘ ਲਿਆ ਕੰਜਰ ਦੇ ਨੇ, ਲੱਗ ਗਿਆ ਪਤਾ ਵੀ ਆ ਗਿਆ ਮਾਲ ਪੱਤਾ ਲੈ ਕੇ ਮੇਰਾ ਮਾਲਕ। ਹੁਣ ਹੌਲੀ ਹੌਲੀ ਪਾਊਂਗਾ, ਹੁਣ ਨਹੀਂ ਪਾਉਂਦਾ, ਇਹ ਰਾਤ ਨੂੰ ਪਾਊਂਗਾ ਜਦੋਂ ਭੁੱਖ ਲੱਗੀ, ਕਿਉਂਕਿ ਹੁਣ ਆਥਣੇ ਖਾਧਾ, ਸੁਬਾਹ ਵਾਲੀ ਰੋਟੀਆਂ ਨੇ ਆਥਣੇ ਖਾਧੀਆਂ, ਉਹ ਵੀ ਖਾਧੀਆਂ ਕਦੋਂ? ਜਦੋਂ ਦਮਣੀ ਵਰਗੇ ਨੂੰ ਲਗਾਏ ਬਾਹਰ ਘੁਮਾਉਣ ਫਿਰਾਉਣ, ਉਹ 1-1.5 ਕਿਲੋਮੀਟਰ ਤੋਰ ਕੇ ਲਿਆਂਦਾ ਜਦੋਂ ਉਹਨੂੰ ਜੱਚ ਕੇ, ਫਿਰ ਆ ਕੇ ਇਹਨੇ ਪਾਣੀ ਪੀਤਾ, ਡੱਕ ਕੇ ਤੇ ਨੇੜੇ ਤੜਕੇ ਵਾਲੀਆਂ ਰੋਟੀਆਂ ਪਾਈਆਂ ਸੀ, ਉਹ ਖਾਧੀਆਂ ਆ ਕੇ। ਤੇ ਭੁੱਖ ਲੱਗੀ, ਤੋਰਾ ਫੇਰਾ ਹੋਇਆ ਜਾਨਵਰ ਦਾ, ਫਿਰ ਅਕਸਰ ਉਹਦੀ ਖਾਊਗਾ। ਭਾਵੇਂ ਅੰਦਰ ਗਰਮਾਇਸ਼ ਹੀ ਕਾਹਦੀ ਬਣੀ ਪਈ ਓਏ। ਚਲੋ ਮੰਜੇ ਮੁੰਜੇ ਸਾਂਭਾਂ ਯਾਰ ਮੈਂ ਐਕਸਟਰਾ। ਤੇ ਆਹ ਮੰਜਾ ਮੈਂ ਕਹਿਣਾ ਤਾਂ ਅੰਦਰ ਹੀ ਲਾ ਲਾਂਗੇ ਆਪਾਂ ਯਾਰ, ਕਿ ਬਾਹਰ ਹੀ ਬੈਠ ਰਹੋ। ਏਡੀ ਵੈਸੇ ਠੰਡ ਹੈ ਵੀ ਨਹੀਂ ਨਾ, ਬਾਹਰ ਬੈਠ ਰਹੇਗਾ।
ਚਲ ਰਾਖੀ ਰੱਖੀ ਤੇ ਬੈਠ ਕੇ। ਰੋਟੀ ਤੈਨੂੰ ਰਾਤ ਨੂੰ ਪਾਵਾਂਗੇ, ਜਦੋਂ ਭੁੱਖ ਲੱਗੀ ਉਦੋਂ ਪਾਵਾਂਗੇ। ਤੇ ਇਧਰੋਂ ਮੱਚ ਕੇ ਹੋ ਗਿਆ ਸਵਾਹ ਕੰਮ, ਲਾਈਟਾਂ ਇਹ ਉਹ ਸਭ ਕੁਝ ਓਕੇ ਰਿਪੋਰਟਾਂ। ਚਲੋ ਆਹ ਕਰਕੇ ਕੰਮ ਧੰਦੇ ਇਹ ਉਹ ਕਰਕੇ ਤੇ ਮੈਂ ਗੇਮ ਲਗਾ ਖੇਡਣ ਟਾਈਮ ਨਾਲ ਆਪਦੀ ਮੁੱਕਦੀ। ਹਾਂਜੀ, ਹੁਣ ਆਪਣੇ ਲਿਓ ਨੂੰ ਆਪਾਂ ਜਿਹੜੀ ਬਚੀ ਪਈ ਰੋਟੀ ਹੈ ਇਹ ਪਾ ਦਈਏ। ਫਿਰ OS ਦੇ ਪੈਕਟ ਖੁੱਲੇ ਪਏ ਆ, ਗੇਮ ਚੱਲੀ ਜਾਂਦੀ, ਨਜ਼ਾਰਾ ਬਣ ਰੱਖਿਆ ਪੂਰਾ, ਠੀਕ ਆ। ਡਬਲ ਸਰਾਣਾ ਲਾ ਰੱਖਿਆ ਪਿੱਛੇ। ਲਿਓ ਪੁੱਤ ਆਇਆ, ਰੋਟੀ ਖਾਣ ਆ ਕੇ। ਲਿਓ ਆਇਆ, ਰੋਟੀ ਆ ਲੈ। ਚੂਰੀ ਕੁੱਟ ਕੇ ਲਿਆਂਦੀ ਸੀ ਕੰਜਰ ਦਾ ਤੇਰੇ ਵਾਸਤੇ ਦਾਲ ਚ ਮੈਂ। ਕੱਢ ਦੇ ਛੰਡ ਹੁਣ ਤੇ ਫਿਰ ਬਾਹਰ ਆ ਕੇ ਰਾਖੀ ਰੱਖੀ ਮੰਜੇ ਤੇ ਭਾਜੀ ਬਾਹਰ ਆ ਕੇ। ਓਕੇ, ਚਲੋ ਠੀਕ ਆ ਬਾਬਿਓ, ਇਹ ਖਾਈਏ ਤਾਂ ਰੋਟੀ ਤੇ ਆਪਾਂ ਖੇਡਦੇ ਗੇਮ ਉਹਨੇ।